CM bhagwant mann ਨੂੰ ਹਸਪਤਾਲ ਤੋਂ ਮਿਲੀ ਛੁੱਟੀ, ਫੋਰਟਿਸ ਤੋਂ ਡਿਸਚਾਰਜ ਹੋ ਕੇ ਪਹੁੰਚੇ ਘਰ। 4 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ 'ਚ ਦਾਖਲ ਸਨ ਮੁੱਖ ਮੰਤਰੀ। ਹਸਪਤਾਲ 'ਚੋਂ ਛੁੱਟੀ ਮਿਲਣ ਤੋਂ ਬਾਅਦ ਐਕਸ਼ਨ 'ਚ CM ਮਾਨ। ਪੰਜਾਬ ਭਵਨ 'ਚ ਅਧਿਕਾਰੀਆਂ ਨਾਲ ਮੀਟਿੰਗ ਜਾਰੀ, ਝੋਨੇ ਦੇ ਖਰੀਦ ਪ੍ਰਬੰਧਾਂ ਦੀ ਕਰ ਰਹੇ ਸਮੀਖਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਬੀਬੀ ਜਗੀਰ ਕੌਰ ਦਾ ਪਹਿਲਾ ਬਿਆਨ, ਕਿਹਾ ਵਿਰੋਧੀਆਂ ਨੇ ਤਾਂ ਕਰਨੀਆਂ ਹੁੰਦੀਆਂ ਇਹੋ ਜਿਹੀਆਂ ਗੱਲਾਂ, ਮੈਂ ਆਪਣੇ ਆਪ ਦੇ ਦੇਵਾਂਗੀ ਜਵਾਬ। ਸੁਨਾਰੀਆ ਜੇਲ੍ਹ 'ਚ ਬੰਦ ਰਾਮ ਰਹੀਮ ਨੇ ਫਿਰ ਮੰਗੀ ਪੈਰੋਲ। ਹਰਿਆਣਾ ਸਰਕਾਰ ਨੂੰ ਲਾਈ ਅਰਜ਼ੀ, ਸਰਕਾਰ ਨੇ ਚੋਣ ਕਮਿਸ਼ਨ ਤੋਂ ਮੰਗੀ ਮਨਜ਼ੂਰੀ। ਸਿਆਸੀ ਪਾਰਟੀ ਬਣਾਉਣਗੇ ਐਮਪੀ ਅੰਮ੍ਰਿਤਪਾਲ, ਪਿਤਾ ਬੋਲੇ ਪੰਥ ਤੇ ਪੰਜਾਬ ਦੇ ਭਲੇ ਲਈ ਬਣਾਵਾਂਗੇ ਪਾਰਟੀ, ਅਜੇ ਨਾਮ ਤੇ ਢਾਂਚਾ ਤੈਅ ਨਹੀਂ, ਵੱਡਾ ਇਕੱਠ ਕਰਕੇ ਹੋਏਗਾ ਐਲਾਨ। ਲੁਧਿਆਣਾ 'ਚ ਵਰਧਮਾਨ ਗਰੁੱਪ ਦੇ ਮਾਲਕ ਤੋਂ 7 ਕਰੋੜ ਦੀ ਠੱਗੀ ਕਰਨ ਵਾਲੇ 2 ਗ੍ਰਿਫਤਾਰ, ਪੁਲਿਸ ਨੇ 6 ਕਰੋੜ ਰੁਪਏ ਦੀ ਨਕਦੀ ਕੀਤੀ ਬਰਾਮਦ। ਸੁਪਰੀਮ ਕੋਰਟ ਦੇ ਜਾਲੀ ਆਰਡਰ ਤੇ ਅਰੈਸਟ ਵਾਰੰਟ ਦਿਖਾ ਕੇ ਕੀਤੀ ਸੀ ਠੱਗੀ। ਜਲੰਧਰ ਪੁਲਿਸ ਵੱਲੋਂ ਜਾਲੀ ਡਿਗਰੀ ਬਣਾਉਣ ਵਾਲੇ ਰੈਕੇਟ ਦਾ ਪਰਦਾਫਾਸ਼, ਪੁਲਿਸ ਨੇ ਮਾਸਟਰਮਾਈਂਡ ਸਣੇ 2 ਨੂੰ ਕੀਤਾ ਕਾਬੂ। ਪੰਜਾਬ ਤੋਂ ਯੂਪੀ ਤੱਕ ਫੈਲਿਆ ਸੀ ਨੈਟਵਰਕ। ਕੈਨੇਡਾ ਦੇ ਕਿਊਬੈਕ ਸੂਬੇ 'ਚ ਸਰਕਾਰੀ ਅਧਿਕਾਰੀਆਂ ਤੇ ਧਾਰਮਿਕ ਚਿੰਨ੍ਹ ਪਾਉਣ ਤੇ ਲੱਗੀ ਪਾਬੰਦੀ। ਸਿੱਖ ਅਧਿਕਾਰੀ ਨਹੀਂ ਪਾ ਸਕਣਗੇ ਦਸਤਾਰ, ਮੁਸਲਮਾਨਾਂ ਦੇ ਸਕਾਰਫ ਤੇ ਈਸਾਈਆਂ ਦੇ ਕ੍ਰਾਸ ਪਹਿਨਣ ਤੇ ਵੀ ਰੋਕ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ ਝੋਨੇ ਦੀ ਸਰਕਾਰੀ ਖਰੀਦ ਨਾਲ ਜੁੜੀ ਖਬਰ ਤੋਂ। 1 ਅਕਤੂਬਰ ਤੋਂ ਪੰਜਾਬ 'ਚ ਝੋਨੇ ਦੀ ਖਰੀਦ ਹੋਏਗੀ ਜਾਂ ਨਹੀਂ, ਇਸ ਤੇ ਸਸਪੈਂਸ ਬਣਿਆ, ਕਿਉਂਕਿ ਆੜ੍ਹਤੀ ਐਸੋਸੀਏਸ਼ਨ ਨੇ ਐਲਾਨ ਕੀਤਾ ਹੈ। ਸਰਕਾਰ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ, ਮੀਟਿੰਗ 'ਚ ਸਹਿਮਤੀ ਨਹੀਂ ਬਣੀ ਤਾਂ ਆੜ੍ਹਤੀਆਂ ਨੇ ਕਿਹਾ ਕਿ ਸਾਨੂੰ ਘੱਟ ਆੜ੍ਹਤ ਮਨਜ਼ੂਰ ਨਹੀਂ। ਉਹਨਾਂ ਕਿਹਾ ਕਿ ਅਸੀਂ ਸਰਕਾਰ ਅੱਗੇ 10 ਮੰਗਾਂ ਰੱਖੀਆਂ ਨੇ ਔਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਹਾਲਾਂਕਿ 1 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ ਸੂਬੇ ਦੇ ਵਿੱਚ, ਪਰ ਇਸ ਤੇ ਸਵਾਲ ਲੱਗ ਗਿਆ ਕਿ ਜੇ ਮੰਡੀਆਂ ਬੰਦ ਰਹਿੰਦੀਆਂ ਨੇ, ਜੇ ਆੜ੍ਹਤੀ ਮੰਡੀਆਂ ਬੰਦ ਕਰਦੇ ਨੇ, ਤਾਂ ਫਿਰ ਸਰਕਾਰੀ ਖਰੀਦ ਕਿਸ ਤਰੀਕੇ ਨਾਲ ਸ਼ੁਰੂ ਹੋਏਗੀ? ਕਿਉਂਕਿ ਆੜ੍ਹਤੀਆਂ ਨੇ ਬੋਲੀ ਦੇਣੀ ਹੁੰਦੀ ਹੈ, ਖਰੀਦ ਕਰਨੀ ਹੁੰਦੀ ਹੈ ਔਰ ਅਗਰ ਆੜ੍ਹਤੀਏ ਸਟ੍ਰਾਈਕ ਤੇ ਚਲੇ ਗਏ ਜਾਂ ਉਹਨਾਂ ਨੇ ਮੰਡੀਆਂ ਬੰਦ ਕਰ ਦਿੱਤੀਆਂ ਤਾਂ ਫਿਰ 1 ਤਰੀਕ ਤੋਂ ਖਰੀਦ ਕਿਵੇਂ ਹੋਏਗੀ? ਅੱਜ ਦਿਨ ਭਰ ਮੀਟਿੰਗ ਚੱਲਦੀ ਰਹੀ, ਕੈਬਨਿਟ ਮਿਨਿਸਟਰ ਮੀਟਿੰਗ ਕਰਦੇ ਰਹੇ ਆੜ੍ਹਤੀਆਂ ਦੇ ਨਾਲ, ਪਰ ਉਸ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣ ਸਕੀ। ਜੋ ਆੜ੍ਹਤੀਆਂ ਨੇ ਆ ਕੇ ਬਾਅਦ ਚ ਦੱਸਿਆ ਕਿ ਅਸੀਂ ਆਪਣੀਆਂ ਮੰਗਾਂ ਰੱਖੀਆਂ ਨੇ, ਪਰ ਹਲੇ ਸਰਕਾਰ ਨੇ ਉਹਨਾਂ ਤੇ ਕੋਈ ਹਾਂ ਪੱਖੀ ਹੁੰਗਾਰਾ ਨਹੀਂ ਦਿੱਤਾ, ਯਾਨੀ ਆੜ੍ਹਤੀਆਂ ਦੇ ਨਾਲ ਇਸ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣ ਸਕੀ। ਸੋ ਇਸ ਕਰਕੇ ਹਾਲੇ ਵੀ ਜੋ ਆੜ੍ਹਤੀਆਂ ਨੇ ਐਲਾਨ ਕੀਤਾ ਹੋਇਆ ਉਹ ਐਲਾਨ ਹਾਲੇ ਵੀ ਬਰਕਰਾਰ ਹੈ। ਵਿਜੇ ਕਾਲੜਾ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਕੀ ਕਹਿਣਾ ਹੈ, ਸਾਡੇ ਸਹਿਯੋਗੀ ਨਪਿੰਦਰ ਬਰਾੜ ਨੇ ਗੱਲਬਾਤ ਕੀਤੀ ਹੈ, ਸੁਣਦੇ ਹਾਂ ਆੜ੍ਹਤੀ ਕੀ ਕਹਿ ਰਹੇ ਨੇ ਇਸ ਪੂਰੀ ਮੀਟਿੰਗ ਤੋਂ ਬਾਅਦ।
ਪਹਿਲਾਂ ਤਾਂ ਇਹ ਸਮਝਣਾ ਚਾਹੂੰਗਾ, ਮੀਟਿੰਗ ਦੇ ਵਿੱਚ ਕੋਈ ਗੱਲਬਾਤ ਸਿਰੇ ਲੱਗੀ ਤੁਹਾਡੀ ਔਰ ਕਿਹੜੀਆਂ ਮੁੱਖ ਮੰਗਾਂ ਸੀ ਜਿਨ੍ਹਾਂ ਨੂੰ ਲੈ ਕੇ ਚਰਚਾ ਸੀ, ਜਿੱਥੇ ਤੁਹਾਨੂੰ ਲੱਗਦਾ ਸੀ ਕਿ ਸਹਿਮਤੀ ਬਣਨੀ ਚਾਹੀਦੀ ਹੈ?
ਨਪਿੰਦਰ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਕਿ ਇਹ ਜਿਹੜਾ ਚੈਨਲ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾ ਰਿਹਾ ਹੈ, ਤੁਸੀਂ ਸਾਡੀ ਆਵਾਜ਼ ਪਹੁੰਚਾਉਣ ਵਾਸਤੇ ਕੋਨੇ-ਕੋਨੇ 'ਚ ਸਾਨੂੰ ਸਮਾਂ ਦਿੱਤਾ ਹੈ। ਅਸੀਂ ਧੰਨਵਾਦੀ ਹਾਂ ਤੁਹਾਡੇ। ਦੇਖੋ, ਮੀਟਿੰਗ ਬੜੇ ਚੰਗੇ ਮਾਹੌਲ 'ਚ ਹੋਈ, ਪਰ ਮੈਂ ਸਮਝਦਾ ਕਿ ਮਿਲਿਆ ਸਾਨੂੰ ਕੁਝ ਨਹੀਂ, ਜਿਵੇਂ ਸਰਕਾਰਾਂ ਕਰਦੀਆਂ ਹੁੰਦੀਆਂ। ਇਸ ਮੀਟਿੰਗ ਦੇ ਵਿੱਚ ਸਾਡੇ ਐਗਰੀਕਲਚਰ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸ਼੍ਰੀ ਲਾਲਚੰਦ ਕਟਾਰੂਚੱਕ ਜੀ, Food Minister of Punjab, Chief Secretary Sahib, Principal Secretary to CM Punjab, Principal Secretary Food, ਸਾਡੇ ਐਡੀਸ਼ਨਲ ਚੀਫ ਸੈਕਟਰੀ ਸ਼੍ਰੀ ਕੈਪਸਨਾ ਜੀ ਤੇ ਸੈਕਟਰੀ ਮੰਡੀ ਬੋਰਡ, ਹੋਰ ਅਧਿਕਾਰੀ ਪੰਜਾਬ ਮੰਡੀ ਬੋਰਡ ਦੇ ਤੇ ਪਨਗਰੇਨ ਦੇ ਉੱਥੇ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਉਹਨਾਂ ਨੇ। ਮੇਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਸਨ, ਤਕਰੀਬਨ 100 ਦੇ ਕਰੀਬ ਸਾਡੇ ਸਾਥੀ ਆਏ ਸੀਗੇ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਹਰ ਚੀਜ਼ ਉਹਨਾਂ ਨੂੰ ਦੱਸੀ ਜੋ ਸਾਡਾ ਰਾਈਟ ਹੈ। ਅਸੀਂ ਕੋਈ ਨਵੀਂ ਮੰਗ ਨਹੀਂ ਮੰਗੀ, ਕਿਉਂਕਿ ਹਰਿਆਣੇ ਦੇ ਵਿੱਚ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿੰਨਾ ਚਿਰ ਤੱਕ ਸੈਂਟਰ ਗਵਰਨਮੈਂਟ ਤੋਂ ਆੜ੍ਹਤ 2.5% ਨਹੀਂ ਆਉਂਦੀ, ਉਨੀ ਦੇਰ ਹਰਿਆਣਾ ਸਰਕਾਰ ਤੁਹਾਨੂੰ 2.5% ਪੂਰੀ ਕਰਕੇ ਦੇਊਗੀ। ਅਸੀਂ ਉਹਨਾਂ ਨੂੰ ਕਿਹਾ ਵੀ ਹਰਿਆਣਾ ਜਿਹੜਾ ਹੈ ਉਹ ਪੰਜਾਬ ਨਾਲੋਂ ਕੋਈ ਘੱਟ ਨਹੀਂ। ਅੱਜ ਪੰਜਾਬ ਦੀ ਜਿਹੜੀ ਪੂਰੀ ਆਰਥਿਕਤਾ ਹੈ, ਉਹ ਐਗਰੀਕਲਚਰ ਤੇ ਡਿਪੈਂਡ ਹੈ। ਸਾਨੂੰ ਹਰ ਵਾਰੀ ਲਾਰਾ ਲਾਇਆ ਜਾਂਦਾ ਹੈ। ਸਾਡਾ ਪੰਜਾਬ ਮੰਡੀ ਬੋਰਡ ਦਾ APMC act ਕਹਿੰਦਾ ਕਿ 2.5% ਆੜ੍ਹਤ ਜਿਹੜੀ ਹੈ ਉਹ ਦੇਣੀ ਬਣਦੀ ਹੈ, ਪਰ ਸਾਨੂੰ ਅੱਜ ਜੋ 45 ਰੁਪਏ 88 ਪੈਸੇ ਮਿਲ ਰਹੇ ਆ, ਇਹ 2 ਰੁਪਏ ਤੋਂ ਵੀ ਘੱਟ ਗਏ ਸਾਡੇ। ਤੇ ਸਾਡੇ ਬੱਚਿਆਂ ਦੀ ਪੜ੍ਹਾਈ, ਸਾਡੇ ਬਜ਼ੁਰਗਾਂ ਦਾ ਇਲਾਜ, ਸਾਡੇ ਬਿਜਲੀ ਦੇ ਖਰਚੇ, ਸਾਡੇ ਮੁਨੀਮਾਂ ਦੇ ਖਰਚੇ, ਅਦਰ ਐਕਸਪੈਂਸਿਸ ਜਿਹੜੇ ਆ, ਉਹ ਸਾਡਾ ਜੇਬ ਚੋਂ ਜਾ ਰਿਹਾ। ਦੂਜਾ, ਇਹਨਾਂ ਨੇ ਪਿਛਲੇ ਕਣਕ ਦੇ ਸੀਜ਼ਨ 'ਚ ਪਹਿਲੀ ਵਾਰੀ ਕੀਤਾ, ਪੰਜਾਬ ਸਰਕਾਰ ਦੇ ਪ੍ਰੋਕਿਉਰਮੈਂਟ ਏਜੰਸੀਆਂ ਦੇ ਅਫਸਰਾਂ ਨੇ ਰੱਜ ਕੇ ਲੁੱਟ ਲੁੱਟੀ ਹੈ। ਮਤਲਬ ਕਣਕ ਖਰੀਦ ਲਈ, ਪੰਜਾਬ ਮੰਡੀ ਬੋਰਡ ਦਾ ਐਕਟ ਇਹ ਗੱਲ ਕਹਿੰਦਾ ਕਿ ਜਦੋਂ ਕਣਕ ਝੋਨਾ ਮੰਡੀਆਂ ਦੇ ਵਿੱਚੋਂ ਸਰਕਾਰ ਜਾਂ ਵਪਾਰੀ ਖਰੀਦ ਕਰੂਗਾ, ਉਹ ਐਟ the spot, ਮਤਲਬ ਵਿਦਇਨ 24 ਆਵਰਸ ਟੈਸਟ ਵੇਮੈਂਟ ਕੀਤੀ ਜਾ ਸਕਦੀ ਹੈ। Test weighment at the platform after the weighment immediate. Immediate ਦਾ ਮਤਲਬ ਤੁਰੰਤ 24 ਘੰਟੇ ਦੇ ਵਿੱਚ। ਤੇ ਜਿਹੜੀ 72 ਘੰਟੇ ਦੇ ਵਿੱਚ ਲਿਫਟਿੰਗ ਜ਼ਰੂਰੀ ਹੈ, ਕੋਈ ਫਸਲ ਹੋਵੇ, ਚਾਹੇ ਸਰਕਾਰੀ ਚਾਹੇ ਗੈਰ ਸਰਕਾਰੀ। ਨਾ ਚੁੱਕਣ ਦੀ ਸੂਰਤ ਦੇ ਵਿੱਚ 25 ਪੈਸੇ ਪਰ ਬੋਰੀ ਪਰ ਡੇ ਮੰਡੀ ਬੋਰਡ ਤੋਂ ਜੁਰਮਾਨਾ ਵਸੂਲੂਗਾ। ਪਰ ਉਹ ਮਾਸੀ ਫੁੱਫੀ ਦੇ ਰਲ ਜਾਂਦੇ ਆ, ਕੋਈ ਜੁਰਮਾਨਾ ਤਾਂ ਕੀ ਦੇਣਾ। ਉਲਟਾ ਜਦੋਂ ਕਣਕ ਖਰੀਦੀ ਹੈ ਪੰਜਾਬ ਸਰਕਾਰ 12% ਦੇ ਮੌਇਸਚਰ ਤੇ ਗਵਰਨਮੈਂਟ ਆਫ ਇੰਡੀਆ ਸੇ ਖਰੀਦੀ ਹੈ। ਜਦੋਂ ਲਿਫਟਿੰਗ ਕੀਤੀ ਐਤਕੀ ਉਹ ਲੈ ਗਈ 9-10, ਕਿਉਂਕਿ ਗਰਮੀ ਬੇਤਹਾਸ਼ਾ ਪੈ ਗਈ, ਐਡਵਾਂਸ ਪੈ ਗਈ, ਤੇ ਉਹਦੇ ਕਰਕੇ ਕਣਕ ਦੀ ਜਿਹੜੀ ਸ਼ਾਰਟੇਜ, ਇੰਸਪੈਕਟਰਾਂ ਕੀ ਕੀਤਾ, ਕਣਕ ਚੱਕ ਕੇ ਲੈ ਗਏ, ਗੋਦਾਮਾਂ 'ਚ ਪਹੁੰਚ ਗਈ, ਕਣਕ ਦੂਜੇ ਸੂਬਿਆਂ 'ਚ ਚਲੀ ਗਈ ਰੇਲਵੇ ਤੇ ਰੋਡ ਹੋ ਕੇ। ਸਾਨੂੰ 3 ਮਹੀਨੇ ਬਾਅਦ ਜਦੋਂ ਪੈਸੇ ਦੇਣ ਲੱਗੇ ਤੇ ਬਲੈਕਮੇਲ ਕਰਕੇ ਸਾਡੀ ਆੜ੍ਹਤ ਦੇ ਪੈਸਿਆਂ ਦੇ ਵਿੱਚੋਂ ਹੱਥੋਂ ਹੱਥੀ ਸਾਡੇ ਤੋਂ ਪੈਸੇ ਲੈ ਲਏ, ਬਿੱਲਾਂ 'ਚੋਂ ਵੀ ਕੱਟ ਲਏ। ਅਸੀਂ ਇਹਦੇ ਬਾਰੇ ਉਦੋਂ ਸਮੇਂ-ਸਮੇਂ ਤੇ ਸੈਕਟਰੀ ਫੂਡ ਜੀ ਨੂੰ, ਡਾਇਰੈਕਟਰ ਫੂਡ ਜੀ ਨੂੰ ਦੱਸਿਆ, ਪਰ ਪਰਨਾਲਾ ਉੱਥੇ ਦਾ ਉੱਥੇ ਰਿਹਾ।
ਇਸੇ ਤਰ੍ਹਾਂ EPF ਦਾ ਸਾਡਾ 50 ਕਰੋੜ ਰੁਪਈਆ ਨਜਾਇਜ਼ ਰੱਖੀ ਖੜੇ ਆ FCI ਵਾਲੇ, ਜਿਹੜੇ 2, 4, 5, 5% ਤੋਂ ਵੱਧ ਪਰਚੇਜ ਨਹੀਂ ਕਰਦੇ ਪੰਜਾਬ ਦੀ ਟੋਟਲ ਪ੍ਰੋਕਿਉਰਮੈਂਟ ਦਾ, ਉਹ 50 ਕਰੋੜ ਵੀ ਰੱਖੀ ਫਿਰਦੇ EPF ਦੇ ਨਾਂ ਤੇ। ਨਾ ਤਾਂ ਮੁਲਾਜ਼ਮਾਂ ਨੂੰ ਦਿੰਦੇ ਆ, ਨਾ ਕਰਮਚਾਰੀਆਂ ਨੂੰ ਦਿੰਦੇ, ਨਾ ਸਾਨੂੰ ਵਾਪਸ ਕਰਦੇ ਆ। ਮਤਲਬ ਐਡੀ ਜ਼ਿਆਦਾ ਧੱਕੇਸ਼ਾਹੀ। ਇਸੇ ਤਰ੍ਹਾਂ ਸਾਡੇ ਕਾਫੀ ਮੁੱਦੇ ਸੀ ਵੀ ਲੋਡਿੰਗ ਦਾ ਰੇਟ ਪੰਜਾਬ ਦਾ ਹਰਿਆਣੇ ਨਾਲ ਬਹੁਤ ਘੱਟ ਹੈ, ਮਜ਼ਦੂਰ ਸਟ੍ਰਾਈਕ ਤੇ ਚਲੇ ਗਏ 1 ਅਕਤੂਬਰ ਤੋਂ। ਤਾਂ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਾਡੀਆਂ ਇਹ ਜਿਹੜਾ 200 ਕਰੋੜ ਰੁਪਈਆ ਸਾਰੇ ਬੰਨੀ ਆੜਤ ਜੇ 2.5% ਤੁਸੀਂ ਦੇ ਦਿਓ। ਸਾਡੀਆਂ 10 ਮੰਗਾਂ ਨੇ, ਸਾਡੀਆਂ 2, 4, 5 ਦਾ ਹੱਲ ਕਰੋ।
ਤੁਸੀਂ ਕਹਿੰਦੇ ਹੋ ਕਿ ਜਿਹੜੀ ਆੜਤ ਉਹ ਇੱਕ ਵਾਰੀ ਸੂਬਾ ਸਰਕਾਰ ਤੁਹਾਡੇ ਹੱਥ ਤੇ ਧਰੇ, ਉਸ ਤੋਂ ਬਾਅਦ ਕੇਂਦਰ ਤੋਂ ਲਵੇ ਨਾ ਲਵੇ।
ਸਾਡਾ ਰਾਈਟ ਹੈ ਇਹ, ਕਿਉਂਕਿ ਪੰਜਾਬ ਦੇ ਮੰਡੀਕਰਨ ਬੋਰਡ ਦਾ ਐਕਟ, ਜਿਹੜਾ ਪੰਜਾਬ ਸਰਕਾਰ ਦਾ ਐਕਟ ਹੈ, APMC act, ਉਹ ਗੱਲ ਕਹਿੰਦਾ ਕਿ 2.5% ਪੰਜਾਬ ਦੀਆਂ ਮੰਡੀਆਂ 'ਚ ਵਿਕਣ ਵਾਲੀ ਹਰੇਕ ਫਸਲ ਤੇ ਆੜਤ ਮਿਲੂਗੀ। ਇਹ ਸਾਡਾ ਕੋਈ ਅਸੀਂ ਮੰਗ ਨਹੀਂ ਮੰਗਦੇ, ਸਾਡਾ ਅਧਿਕਾਰ ਹੈ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਉਹ 2.5% ਆੜਤ ਦੇ ਦਿਓ, ਜਿਹੜੀਆਂ ਤੁਸੀਂ ਦੋ ਚਾਰ ਮੰਗਾਂ ਹੋਰ ਇਹਦੇ ਨਾਲ ਐਡੀਸ਼ਨਲ ਹੈ, ਉਹ ਮੰਨ ਲਓ। ਲੇਕਿਨ
ਸਰਕਾਰ ਫਿਰ ਕੀ ਕਹਿੰਦੀ? ਕਿਉਂਕਿ ਮੰਤਰੀ ਵੀ ਦੋਨੇ ਬੈਠੇ ਸੀ, ਸਾਰੇ ਅਫਸਰ ਤੁਹਾਡੇ ਨਾਲ ਬੈਠੇ ਸੀ, ਕਈ ਘੰਟੇ ਗੱਲਬਾਤ ਚੱਲੀ, ਕੋਈ ਗੱਲਬਾਤ ਫਿਰ ਸਿਰੇ ਕਿਉਂ ਨਹੀਂ ਲੱਗੀ?
ਚੀਫ ਸੈਕਟਰੀ ਸਾਹਿਬ ਕਹਿੰਦੇ ਵੀ ਇੱਕ ਤਾਂ CM ਸਾਹਿਬ ਠੀਕ ਨਹੀਂ ਗੇ। ਹੁਣ ਸਾਨੂੰ ਮੀਟਿੰਗ ਦੇ ਦਰਮਿਆਨ ਹੀ ਪਤਾ ਲੱਗਾ ਕਿ CM ਸਾਹਿਬ ਪਰਮਾਤਮਾ ਦੀ ਕਿਰਪਾ ਹੋਈ ਹੈ, ਉਹ ਤੰਦਰੁਸਤ ਹੋ ਕੇ ਘਰੇ ਆ ਗਏ ਆ। 5 ਵਜੇ ਮੀਟਿੰਗ ਉਹਨਾਂ ਦੀ ਸ਼ੁਰੂ ਹੋਣੀ ਹੈ।
ਹਾਂ, ਉਹਨਾਂ ਨੇ ਮੀਟਿੰਗ ਵੀ ਬੁਲਾ ਲਈ।
ਚੀਫ ਸੈਕਟਰੀ ਸਾਹਿਬ ਵੀ ਜਾ ਰਹੇ ਉੱਥੇ ਮੀਟਿੰਗ ਦੇ ਵਿੱਚੋਂ, ਹੁਣੇ ਜਸਟ ਉਹਨਾਂ ਨੇ ਸਾਰੇ ਅਫਸਰਾਂ ਚਲੇ ਜਾਣਾ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਿਰਫ 200 ਕਰੋੜ ਰੁਪਈਆ। ਹੁਣ ਪਿਛਲੇ ਦਿਨੀ ਸਾਡੇ ਸਾਥੀਆਂ ਨੇ ਕਿਹਾ ਕਿ ਪਿਛਲੇ ਦਿਨੀ ਸਰਕਾਰ ਨੇ ਪੈਟਰੋਲ ਡੀਜ਼ਲ ਤੇ ਵੈਟ ਵਧਾਇਆ, ਉਹਦੇ ਨਾਲ ਹੀ ਫਿਰ 3500 ਕਰੋੜ ਦਾ ਫਰਕ ਪੈਣਾ, ਤੇ ਸਾਡਾ ਤਾਂ 200 ਕਰੋੜ ਰੁਪਏ ਦੀ ਗੱਲ ਹੈ। ਅਸੀਂ ਸਾਰਾ ਪੰਜਾਬ ਦਾ ਆੜ੍ਹਤੀ 45,000 ਅਸੀਂ ਖੁਦ ਫੈਮਿਲੀ ਨਾਲ ਸਾਡੇ ਜਿਹੜੇ ਭਾਈਵਾਲ, 2 ਲੱਖ ਮੁਨੀਮ, 8 ਲੱਖ ਮਜ਼ਦੂਰ, 15 ਲੱਖ ਕਿਸਾਨ, ਅਸੀਂ ਜਿਹੜਾ ਆਪਰੇਸ਼ਨ ਮੇਰਾ ਖਿਆਲ ਹੈ ਵੀ ਲੱਖਾਂ ਬੰਦੇ ਨਹੀਂ ਕਰ ਸਕਦੇ, ਅਸੀਂ ਚੰਦ ਸੈਂਕੜੇ ਬੰਦੇ ਕਰਦੇ ਹਾਂ।
ਹੁਣ ਉਹਨਾਂ ਨੇ ਗੱਲ ਲਟਕਦੀ ਛੱਡੀ ਹੈ ਕਿ ਸਲਾਹ ਕਰਕੇ ਤੁਹਾਨੂੰ ਦੱਸ ਰਹੇ ਹਾਂ, ਜਾਂ ਇਨਕਾਰ ਹੋ ਗਿਆ ਜਾਂ ਭਰੋਸਾ ਦੇਤਾ ਵੀ ਸਬਰ ਰੱਖੋ, ਤੁਹਾਨੂੰ ਦਿਆਂਗੇ।
ਨਹੀਂ, ਉਹ ਤਾਂ ਸਾਨੂੰ ਕਹਿੰਦੇ ਜੀ ਤੁਹਾਨੂੰ ਸੈਂਟਰ ਤੋਂ ਲੈ ਕੇ ਦਿਆਂਗੇ। ਅਸੀਂ ਕਿਹਾ ਜੀ ਕਦੋਂ? ਇਹ ਗੱਲ ਤਾਂ 5 ਸਾਲ ਦੀ ਚੱਲੀ ਆਉਂਦੀ ਆ। ਅੱਗੇ ਦੇ ਅੱਗੇ ਵੀ ਚੱਲੀ ਗਿਆ। ਮੈਂ ਕਿਹਾ ਜੀ ਅੱਗੇ ਚੱਲੀ ਗਿਆ। ਹੁਣ ਤਾਂ ਅਸੀਂ 1 ਅਕਤੂਬਰ ਤੋਂ 10,000 ਦੀ ਗੈਦਰਿੰਗ ਕਰਕੇ ਤਲਵੰਡੀ ਭਾਈ ਦੇ ਵਿੱਚ ਇਹ ਐਲਾਨ ਕੀਤਾ ਪੰਜਾਬ ਦੇ ਵਿੱਚ ਵੀ ਅਸੀਂ ਪੰਜਾਬ ਦੀਆਂ ਮੰਡੀਆਂ 'ਚ 1 ਅਕਤੂਬਰ ਤੋਂ ਨਾ ਝੋਨਾ, ਨਾ ਬਾਸਮਤੀ, ਨਾ 1509। ਮੇਰਾ ਅੰਮ੍ਰਿਤਸਰ ਦੇ ਪ੍ਰਧਾਨ ਖੜੇ ਨੇ ਸ਼ੀਨਾ ਜੀ, ਜ਼ਿਲ੍ਹਾ ਪ੍ਰਧਾਨ ਖੜੇ ਨੇ ਪਿੱਛੇ ਬਹਿਲ ਸਾਹਿਬ, ਇਹਨਾਂ ਦੀ ਮੰਡੀ 3 ਲੱਖ ਬੋਰੀ ਰੋਜ਼ ਬਾਸਮਤੀ ਆਉਂਦੀ ਹੈ, ਪਰ ਪਹਿਲੀ ਤਰੀਕ ਤੋਂ ਕੋਈ ਝੋਨਾ ਬਾਸਮਤੀ ਨਹੀਂ ਤੁਲੇਗਾ। ਇਸੇ ਤਰ੍ਹਾਂ ਵੱਖ-ਵੱਖ ਮੰਡੀਆਂ ਦੇ ਆਏ ਨੇ।
ਤਾਂ ਹੁਣੇ ਤੁਸੀਂ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ 1 ਤਰੀਕ ਤੋਂ ਤੁਸੀਂ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਖਰੀਦ ਨਹੀਂ ਕਰੋਗੇ।
ਹੁਣ ਵੇਖੋ, ਕਾਟਨ ਤੇ CCI ਸਾਨੂੰ ਆੜ੍ਹਤ ਨਹੀਂ ਦੇ ਰਹੀ ਤੇ ਕਾਟਨ ਬੈਲਟ ਦੇ ਵਿੱਚ ਜਿੰਨੀਆਂ ਦੁਕਾਨਾਂ ਖਰੀਦੀਆਂ, ਕਰੋੜਾਂ ਰੁਪਈਆਂ ਦੀ ਦੁਕਾਨਾਂ ਲੋਨ ਲੈ ਕੇ ਬੈਂਕਾਂ ਤੋਂ ਆੜ੍ਹਤੀਆਂ ਨੇ ਲਈਆਂ, ਖਾਲੀ ਬੈਠੇ ਆ 3-4 ਸਾਲ ਤੋਂ। ਕੋਈ ਸਰਕਾਰ ਨਹੀਂ ਇਸ ਗੱਲ ਦਾ ਧਿਆਨ ਕਰਦੀ। ਦੇਖੋ, ਜੇ ਮੰਡੀ ਬੋਰਡ ਨੇ ਦੁਕਾਨਾਂ ਕੱਟੀਆਂ ਨੇ, ਕਿੱਲਿਆਂ ਦੇ ਹਿਸਾਬ ਨਾਲ ਜਗ੍ਹਾ ਲਈ ਤੇ ਸਾਨੂੰ ਫੁੱਟਾਂ ਦੇ ਹਿਸਾਬ ਨਾਲ ਦਿੱਤੀ, ਤੇ ਜੇ ਸਾਨੂੰ ਆੜ੍ਹਤ ਨਹੀਂ ਮਿਲਣੀ, ਅਸੀਂ ਉਹ ਦੁਕਾਨਾਂ ਨੂੰ ਚੱਟਣਾ। ਇਸ ਕਰਕੇ ਅੱਜ ਸਰਕਾਰ ਨੇ ਸਿਰਫ ਸਾਨੂੰ, ਮੈਂ ਸਮਝਦਾ ਵੀ ਇਹ ਵਰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ। ਪਰ ਮੇਰੇ ਸਾਥੀਆਂ ਨੇ ਫੈਸਲਾ ਕੀਤਾ ਕਿ ਜਦ ਤੱਕ ਸਰਕਾਰ ਸਾਨੂੰ ਇੰਪਲੀਮੈਂਟ ਨਹੀਂ ਕਰਦੀ, ਲਿਖਤੀ ਨਹੀਂ ਦਿੰਦੀ, ਤਦ ਤੱਕ ਅਸੀਂ ਪੰਜਾਬ ਦੀਆਂ ਮੰਡੀਆਂ 1 ਅਕਤੂਬਰ ਤੋਂ ਬੰਦ ਰੱਖਾਂਗੇ। ਬਾਕੀ ਅਸੀਂ ਆਪਦੇ ਸਾਥੀਆਂ ਨਾਲ ਸਲਾਹ ਕਰਾਂਗੇ। ਜਿਵੇਂ ਸਰਕਾਰ ਨੇ ਸਾਨੂੰ ਵਰਚਾਤਾ, ਉਵੇਂ ਸਰਕਾਰ ਨੂੰ ਅਸੀਂ ਵਰਚਾ ਕੇ ਵਾਪਸ ਆ ਗਏ।
ਤਾਂ ਸਾਫ਼ ਤੌਰ ਤੇ ਕਹਿੰਦੇ ਨੇ ਕਿ ਮੀਟਿੰਗ ਬੜੀ ਸੋਹਣੇ ਮਾਹੌਲ 'ਚ ਹੋਈ, ਪਰ ਗੱਲ ਸਿਰੇ ਨਹੀਂ ਲੱਗੀ। ਸਾਫ਼ ਤੌਰ ਤੇ ਸਰਕਾਰ ਨੂੰ ਸੁਨੇਹਾ ਦੇ ਦਿੱਤਾ ਕਿ 1 ਅਕਤੂਬਰ ਤੋਂ ਮੰਡੀਆਂ ਬੰਦ ਰਹਿਣਗੀਆਂ, ਤਾਂ ਕਿਸਾਨਾਂ ਦੇ ਲਈ ਵੀ ਕਿਤੇ ਨਾ ਕਿਤੇ ਮੁਸੀਬਤ।
ਤੇ 1 ਅਕਤੂਬਰ ਤੋਂ ਮੰਡੀਆਂ ਬੰਦ ਰਹਿਣਗੀਆਂ, ਆੜ੍ਹਤੀ ਫਿਲਹਾਲ ਇਹ ਕਹਿ ਰਹੇ ਨੇ, ਪਰ ਹਾਲੇ ਵੀ ਟੇਕ ਹੈ ਕਿਉਂਕਿ ਜੋ ਪਹਿਲਾਂ ਮੀਟਿੰਗ ਹੋਈ ਸੀ ਉਸ 'ਚ ਮੁੱਖ ਮੰਤਰੀ ਮੌਜੂਦ ਨਹੀਂ ਸਨ। ਹੁਣ CM ਹਾਊਸ ਤੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋ ਰਹੀ ਹੈ, ਉਸ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਹੈ। ਨਪਿੰਦਰ ਬਰਾੜ ਕੋਲ ਚੱਲਦੇ ਹਾਂ ਸਿੱਧਾ, CM ਹਾਊਸ ਦੇ ਬਾਹਰ ਮੌਜੂਦ ਨੇ ਮੇਰੇ ਸਹਿਯੋਗੀ ਨਪਿੰਦਰ। ਵਿਜੇ ਕਾਲੜਾ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਸੀ, ਹਾਲਾਂਕਿ ਉਹਨਾਂ ਨੇ ਕਿਹਾ ਕਿ ਸਹਿਮਤੀ ਨਹੀਂ ਬਣੀ ਜਿੰਨੀ ਕੁ ਗੱਲਬਾਤ ਅਸੀਂ ਸੁਣੀ ਹੈ, ਪਰ ਇੱਕ ਉਮੀਦ ਹੈਗੀ ਹੈ ਹਲੇ ਕਿ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਵਿੱਚ ਕੁਝ ਨਿਕਲ ਕੇ ਆਉਂਦਾ ਤਾਂ ਫਿਰ ਮਸਲਾ ਹੱਲ ਵੀ ਹੋ ਸਕਦਾ ਹੈ।
ਦੇਖੋ, ਬਿਲਕੁਲ ਮੁੱਖ ਮੰਤਰੀ ਕਿਉਂਕਿ ਸਭ ਤੋਂ ਵੱਡੀ ਸੂਬੇ ਦੀ ਸ਼ਕਤੀ ਆ, ਤਾਂ ਮੁੱਖ ਮੰਤਰੀ ਕੋਲੇ ਸਾਰੇ ਅਧਿਕਾਰ ਨੇ ਔਰ ਮੁੱਖ ਮੰਤਰੀ ਇਸ ਮਸਲੇ ਤੇ ਫੈਸਲਾ ਲੈ ਵੀ ਸਕਦੇ ਨੇ। ਔਰ ਖਾਸ ਕਰਕੇ ਦੇਖੋ, ਹਸਪਤਾਲ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਭਰਤੀ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ। ਜਿੱਦਾਂ ਹੀ ਛੁੱਟੀ ਮਿਲੀ, ਹਲੇ ਘਰੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਫੈਸਲਾ ਕਰ ਲਿਆ ਸੀ ਕਿ ਅੱਜ ਮੈਂ ਮੀਟਿੰਗ ਕਰਨੀ ਹੈ ਖਰੀਦ ਨੂੰ ਲੈ ਕੇ, ਝੋਨੇ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਨੂੰ ਦਿੱਕਤ ਨਾ ਆਵੇ, ਇਹ ਫੈਸਲਾ ਕਰ ਦਿੱਤਾ ਔਰ ਸਾਫ਼ ਤੌਰ ਤੇ ਰਸਤੇ ਦੇ ਵਿੱਚੋਂ ਹੀ ਸੁਨੇਹਾ ਅਫਸਰਾਂ ਤੇ ਮੰਤਰੀਆਂ ਨੂੰ ਦੇ ਦਿੱਤਾ। ਉਸੇ ਵੇਲੇ ਇਹ ਮੀਟਿੰਗ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ ਸਰਕਾਰ ਦੇ ਨਾਲ ਚੱਲ ਰਹੀ ਸੀ, ਜਿਸ ਦੇ ਵਿੱਚ ਚੀਫ ਸੈਕਟਰੀ ਔਰ ਦੋਨੇ ਮੰਤਰੀ Lal Chand Kataruchak food and civil supply ਮਹਿਕਮੇ ਦੇ ਮੰਤਰੀ ਤੇ ਖੇਤੀਬਾੜੀ ਮੰਤਰੀ ਜਿਹੜੇ ਨੇ ਗੁਰਮੀਤ ਸਿੰਘ ਖੁੱਡੀਆਂ, ਦੋਨੇ ਮੌਜੂਦ ਸੀ, ਬਾਕੀ ਅਫਸਰ ਮੌਜੂਦ ਸੀ। ਉਹਨਾਂ ਦੀ ਮੀਟਿੰਗ ਦੇ ਵਿੱਚ ਬੇਸ਼ੱਕ ਗੱਲ ਕੋਈ ਸਿਰੇ ਨਹੀਂ ਲੱਗ ਸਕੀ। ਆੜ੍ਹਤੀਆਂ ਨੇ 1 ਅਕਤੂਬਰ ਤੋਂ ਮੰਡੀਆਂ ਬੰਦ ਕਰਨ ਦਾ ਐਲਾਨ ਵੀ ਕਰ ਦਿੱਤਾ, ਪਰ ਕਿਉਂਕਿ ਪੈਰਲਲ ਮੀਟਿੰਗ ਮੁੱਖ ਮੰਤਰੀ ਨੇ ਬੁਲਾ ਲਈ ਹੈ। ਹੁਣ ਅਫਸਰਾਂ ਦੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਲਗਾਤਾਰ ਅੰਦਰ ਜਾ ਰਹੀਆਂ ਨੇ। ਥੋੜੀ ਦੇਰ ਪਹਿਲਾਂ ਜਿਹੜੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਉਹ ਮੀਟਿੰਗ ਕਰਕੇ ਆਏ ਨੇ, ਉਹ ਵੀ ਅੰਦਰ ਗਏ ਨੇ। ਲਾਲ ਚੰਦ ਕਟਾਰੂਚੱਕ ਜਿਹੜੇ ਮੀਟਿੰਗ ਕਰਕੇ ਆਏ ਨੇ, ਉਹ ਵੀ ਅੰਦਰ ਗਏ ਨੇ। ਚੀਫ ਸੈਕਟਰੀ ਅਨੁਰਾਗ ਵਰਮਾ ਉਹ ਵੀ ਅੰਦਰ ਗਏ ਨੇ। ਜਿਹੜੇ ਸੈਕਟਰੀ ਨੇ ਕੈਪ ਸਿਨਹਾ ਉਹ ਅੰਦਰ ਗਏ ਨੇ ਤੇ ਹੋਰ ਕਈ ਵੱਡੇ ਅਧਿਕਾਰੀ, ਵਿਭਾਗ ਦੇ ਡਾਇਰੈਕਟਰ ਅੰਦਰ ਗਏ ਨੇ ਤੇ ਸਰਕਾਰ ਦੇ ਜਿਹੜੇ ਹੋਰ ਵੱਡੇ ਅਫਸਰ ਜਿਹੜੇ ਕਿਸੇ ਵੀ ਤਰੀਕੇ ਕਿਸਾਨਾਂ ਦੇ ਨਾਲ, ਮੰਡੀਆਂ ਦੇ ਨਾਲ ਜੁੜੇ ਹੋਏ ਨੇ, ਉਹ ਸਾਰਿਆਂ ਨੂੰ ਬੁਲਾ ਲਿਆ ਗਿਆ ਔਰ ਖਰੀਦ ਏਜੰਸੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਲਿਆ ਗਿਆ ਤਾਂ ਕਿ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢਿਆ ਜਾ ਸਕੇ। ਔਰ ਲੱਗਦਾ ਕਿ ਜਿਵੇਂ ਮੁੱਖ ਮੰਤਰੀ ਰਸਤੇ ਦੇ ਵਿੱਚੋਂ ਹੀ ਐਕਸ਼ਨ ਮੋਡ ਤੇ ਨਜ਼ਰ ਆਏ, ਜਿਵੇਂ ਮੁੱਖ ਮੰਤਰੀ ਨੇ ਦਿਨ ਨਹੀਂ ਛਿਪਣ ਦਿੱਤਾ ਤੇ 5 ਵਜੇ ਨੂੰ ਮੀਟਿੰਗ ਦਾ ਸੁਨੇਹਾ ਵੀ ਲਾਇਆ, ਤਾਂ ਉਸ ਸੁਨੇਹੇ ਤੋਂ ਲੱਗਦਾ ਕਿ ਇਹ ਮੀਟਿੰਗ ਕੋਈ ਨਾ ਕੋਈ ਨਤੀਜਾ ਜ਼ਰੂਰ ਲੈ ਕੇ ਆਏਗੀ। ਔਰ ਕਿਸਾਨਾਂ ਨੂੰ ਜਿਹੜਾ ਹੁਣ ਚਿੰਤਾ ਦੇ ਬੱਦਲ ਮੰਡਰਾ ਰਹੇ ਆ ਕਿ ਭਾਈ ਜੇ ਆੜ੍ਹਤੀਆਂ ਨੇ ਹੜਤਾਲ ਕਰਤੀ, 1 ਅਕਤੂਬਰ ਤੋਂ ਮੰਡੀਆਂ ਨਾ ਖੁੱਲੀਆਂ, 1 ਅਕਤੂਬਰ ਤੋਂ ਮੰਡੀਆਂ 'ਚ ਬਾਸਮਤੀ ਜਾਂ ਝੋਨਾ ਨਾ ਚੱਕਿਆ ਗਿਆ ਤਾਂ ਕਿਸਾਨ ਜਾਣਗੇ ਕਿੱਧਰ? ਉਹ ਜਿਹੜਾ ਡਰ ਦੇ ਬੱਦਲ ਹੈ, ਉਹਨਾਂ ਨੂੰ ਪਾਸੇ ਹਟਾਉਣ ਦੇ ਲਈ ਇਹ ਮੀਟਿੰਗ ਹੈ ਜਿਹੜੀ ਉਹ ਅਹਿਮ ਭੂਮਿਕਾ ਨਿਭਾ ਸਕਦੀ ਆ। ਤੇ ਇਸ ਮੀਟਿੰਗ ਦੇ ਵਿੱਚ ਕਿਉਂਕਿ ਉੱਥੇ ਦੇਖੋ ਮੰਤਰੀਆਂ ਨੇ ਵੀ ਜੇ ਕੋਈ ਫੈਸਲਾ ਕਰਨਾ ਤਾਂ ਆਖਰੀ ਫੈਸਲਾ ਮੁੱਖ ਮੰਤਰੀ ਦੀ ਸਲਾਹ ਨਾਲ ਹੋਣਾ, ਪਰ ਇੱਥੇ ਮੁੱਖ ਮੰਤਰੀ ਖੁਦ ਮੀਟਿੰਗ ਦੇ ਵਿੱਚ ਮੌਜੂਦ ਨੇ, ਮੁੱਖ ਮੰਤਰੀ ਦੀ ਅਗਵਾਈ 'ਚ ਮੀਟਿੰਗ ਹੋ ਰਹੀ ਹੈ। ਚੀਫ ਸੈਕਟਰੀ, ਸੂਬੇ ਦੇ ਸਭ ਤੋਂ ਵੱਡੇ ਅਫਸਰ, ਜਿਨ੍ਹਾਂ ਨੇ ਪੂਰਾ ਸਿਸਟਮ ਦੇਖਣਾ, ਪੂਰਾ ਪ੍ਰਸ਼ਾਸਨ ਦਾ ਸਿਸਟਮ ਉਹਨਾਂ ਨੇ ਚਲਾਉਣਾ, ਉਹ ਮੀਟਿੰਗ ਦੇ ਵਿੱਚ ਮੌਜੂਦ ਨੇ, ਤਾਂ ਬਾਕੀ ਅਧਿਕਾਰੀ ਮੌਜੂਦ ਨੇ, ਤਾਂ ਕੋਈ ਕਿੰਤੂ ਪਰੰਤੂ ਨਹੀਂ ਰਹਿ ਜਾਂਦਾ। ਤਾਂ ਆਸ ਇਹੀ ਹੈ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ, ਆੜ੍ਹਤੀਆਂ ਨੂੰ ਵੀ ਰਾਹਤ ਦਾ ਸੁਨੇਹਾ ਦਿੱਤਾ ਜਾ ਸਕਦਾ, ਕਿਸਾਨਾਂ ਨੂੰ ਵੀ ਰਾਹਤ ਦਾ ਸੁਨੇਹਾ ਦਿੱਤਾ ਜਾ ਸਕਦਾ। ਤਾਂ ਫਿਲਹਾਲ ਕੁਝ ਮਿੰਟਾਂ ਦੇ ਵਿੱਚ ਲੱਗਦਾ ਹੈ ਕਿ ਮੀਟਿੰਗ ਸ਼ੁਰੂ ਹੋ ਜਾਏਗੀ ਔਰ ਨਜ਼ਰ ਬਣੀ ਰਹੇਗੀ ਵਿਜੇ। ਗੇਟ ਤੇ ਅਸੀਂ ਮੌਜੂਦ ਹਾਂ ਔਰ ਘਰ ਦੇ ਅੰਦਰ ਮੀਟਿੰਗ ਸ਼ੁਰੂ ਹੋਣੀ ਹੈ ਤੇ ਘਰ ਦੇ ਬਾਹਰ ਗੇਟ ਤੇ ਅਸੀਂ ਮੌਜੂਦ ਹਾਂ। ਥੋੜੀ ਦੇਰ ਤੱਕ ਜਿੱਦਾਂ ਹੀ ਕੋਈ ਨਾ ਕੋਈ ਅਪਡੇਟ ਹੁੰਦੀ ਹੈ ਤਾਂ ਤੁਰੰਤ ਸਾਡੇ ਦਰਸ਼ਕਾਂ ਤੱਕ, ਖਾਸ ਕਰਕੇ ਕਿਸਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਅੱਛਾ ਨਪਿੰਦਰ, ਦੋ ਤਿੰਨ ਚੀਜ਼ਾਂ ਨੇ। ਇੱਕ ਤੇ ਆੜ੍ਹਤੀਆਂ ਦੀਆਂ ਸਮੱਸਿਆਵਾਂ ਨੇ। ਆੜ੍ਹਤੀ ਕਹਿ ਰਹੇ ਨੇ ਕਿ ਸਾਡੀ ਇੰਨੀ ਦਾਮੀ ਬਣਦੀ ਹੈ ਜਾਂ ਜਿਹੜੀਆਂ ਹੋਰ ਉਹਨਾਂ ਦੀ ਕੋਈ ਜਿਹੜਾ ਹੈ ਉਹਦੀ ਕੁਆਲਿਟੀ ਝੋਨੇ ਨੂੰ ਲੈ ਕੇ ਜੋ ਜ਼ਿਕਰ ਕਰ ਰਹੇ ਸੀਗੇ। ਇੱਕ ਤੇ ਇਹ ਚੀਜ਼ਾਂ ਨੇ। ਇੱਕ ਜਿਹੜਾ ਸਭ ਤੋਂ ਵੱਧ ਜ਼ਿਕਰ ਹੋ ਰਿਹਾ ਹੈ ਕਿ ਜਿਹੜਾ ਭੰਡਾਰ ਭਰਿਆ ਪਿਆ ਹੈ, ਜਿਹੜਾ ਇੰਨਾ ਅਨਾਜ ਪਿਆ ਹੈ, ਜੇ ਮੰਨ ਲਓ ਆੜ੍ਹਤੀਆਂ ਦੀ ਵੀ ਸਹਿਮਤੀ ਬਣ ਜਾਂਦੀ ਹੈ, ਸਰਕਾਰ ਉਹਨਾਂ ਨੂੰ ਵੀ ਮਨਾ ਲੈਂਦੀ ਹੈ, ਉਹਨਾਂ ਦਾ ਵੀ ਮਸਲਾ ਕਾਫੀ ਹੱਦ ਤੱਕ ਹੱਲ ਕਰ ਦਿੰਦੀ ਹੈ, ਖਰੀਦ ਸ਼ੁਰੂ ਵੀ ਹੋ ਜਾਂਦੀ ਹੈ, ਪਰ ਜਿਹੜਾ ਉਸ ਤੋਂ ਵੱਡਾ ਮਸਲਾ ਖੜਾ ਹੈ ਕਿ ਜਿਹੜਾ ਗੋਦਾਮਾਂ ਦੇ ਵਿੱਚ ਅਨਾਜ ਪਿਆ ਹੈ, ਉਹਦਾ ਕੀ ਕੀਤਾ ਜਾਊਗਾ?
ਜੀ ਦੇਖੋ, ਅਸਲ ਮਸਲਾ ਵਿਜੇ ਕੁੱਲ ਮਿਲਾ ਕੇ ਇਹੀ ਹੈ ਕਿ ਭਾਈ ਜੇ ਲਿਫਟਿੰਗ ਦੀ ਸਮੱਸਿਆ ਹੱਲ ਨਾ ਹੋਈ ਤੇ ਜਦੋਂ ਇੱਕ ਥਾਂ ਖਾਲੀ ਨਾ ਹੋਇਆ ਤਾਂ ਉੱਥੇ ਤੁਸੀਂ ਦੂਜੀ ਫਸਲ ਲਾਉਣੀ ਕਿਵੇਂ ਹੈ, ਤੁਸੀਂ ਦੂਜੀ ਫਸਲ ਉੱਥੇ ਸਟੋਰ ਕਿਵੇਂ ਕਰਨੀ ਹੈ? ਇਹ ਵਾਕਈ ਵੱਡਾ ਚਿੰਤਾ ਦਾ ਮਸਲਾ। ਇਸੇ ਮਸਲੇ ਨੂੰ ਲੈ ਕੇ ਕੇਂਦਰ ਦੇ ਨਾਲ ਵੀ ਗੱਲਬਾਤ ਹੋਈ ਹੈ, ਪਰ ਦੇਖੋ ਕਿਉਂਕਿ ਇੱਕ ਸਿਸਟਮ ਹੈ ਵਿਜੇ, ਕੇਂਦਰ ਦੇ ਨਾਲ ਸੂਬਾ ਸਰਕਾਰ ਤਾਲਮੇਲ ਕਰੇਗੀ ਤਾਂ ਬੇਸ਼ੱਕ ਐਮਰਜੈਂਸੀ ਵਾਲਾ ਕਹਿ ਲਈਏ ਆਪਾਂ ਕਿ ਟਾਈਮ ਹੈ ਕਿ ਤੁਰੰਤ ਟੱਟੀ ਫੱਟੀ ਫੈਸਲਾ ਲੈਣਾ ਪੈਣਾ ਔਰ ਤੁਰੰਤ ਜਿਵੇਂ ਕੋਈ ਐਮਰਜੈਂਸੀ ਸੇਵਾਵਾਂ ਹੁੰਦੀਆਂ ਉਸੇ ਤਰ੍ਹਾਂ ਦਾ ਫੈਸਲਾ ਲੈਂਦੇ ਆ, ਉਸੇ ਤਰ੍ਹਾਂ ਦੀ ਸਰਵਿਸ ਦੇਣੀ ਪਏਗੀ, ਯਾਨੀ ਸਹੂਲਤ ਦੇਣੀ ਪਏਗੀ। ਔਰ ਐਸੇ ਹਾਲਾਤਾਂ ਦੇ ਵਿੱਚ ਇਧਰੋਂ ਦੂਜੀ ਫਸਲ ਤਿਆਰ ਹੈ ਤੇ ਦੂਜੀ ਪੁਰਾਣੀ ਫਸਲ ਅਜੇ ਮੰਡੀਆਂ ਦੇ ਵਿੱਚ ਜਾਂ ਜਿਹੜੇ ਗੋਦਾਮ ਨੇ ਉਹ ਫੁੱਲ ਹੈ, ਤਾਂ ਸ਼ੈਲਰਾਂ ਦੇ ਵਿੱਚ ਲਿਫਟਿੰਗ ਦੀ ਸਮੱਸਿਆ, ਉਹ ਸਾਰੇ ਜਿਹੜੀ ਜਗ੍ਹਾ ਹੈ ਉਹ ਕਿਵੇਂ ਫੈਸਲਾ ਕਰਨਾ, ਕੇਂਦਰ ਜਾਂ ਏਜੰਸੀਆਂ ਨੂੰ ਕਿਵੇਂ ਇਹ ਸੁਨੇਹਾ ਲਾਉਣਾ ਤੇ ਉਹਨਾਂ ਤਿੱਕਰ ਕਿਵੇਂ ਉਹਨਾਂ ਨੂੰ ਇਸ ਚੀਜ਼ ਦੇ ਲਈ ਤਿਆਰ ਕਰਕੇ ਇਹ ਪੂਰਾ ਪ੍ਰਬੰਧ ਕਰਨਾ। ਜ਼ਿੰਮੇਵਾਰੀ ਕਿਤੇ ਨਾ ਕਿਤੇ ਫਿਰ ਜਦੋਂ ਕੇਂਦਰ ਤੇ ਆ ਪਵੇ ਤਾਂ ਕੇਂਦਰ ਵਾਲਾ ਮਸਲਾ ਸੂਬਾ ਸਰਕਾਰ ਨੇ ਨਜਿੱਠਣਾ। ਤਾਂ ਕੇਂਦਰ ਦੇ ਨਾਲ ਕਿਉਂਕਿ ਸਿੱਧੀ ਕਿਸਾਨਾਂ ਦੀ ਜਾਂ ਆੜ੍ਹਤੀਆਂ ਦੇ ਗੱਲ ਕਰਕੇ ਮਸਲਾ ਹੱਲ ਨਹੀਂ ਹੁੰਦਾ, ਤਾਂ ਉਹ ਸੂਬਾ ਸਰਕਾਰ ਜ਼ਿੰਮੇਵਾਰੀ ਚੱਕੇਗੀ। ਅੱਜ ਦੀ ਇਹ ਮੀਟਿੰਗ ਉਸੇ ਦਾ ਇੱਕ ਸੰਕੇਤ ਲੱਗਦੀ ਹੈ ਵਿਜੇ ਕਿ ਜੇ ਮੁੱਖ ਸਕੱਤਰ, ਬਾਕੀ ਸੈਕਟਰੀ, ਦੋਨੇ ਮੰਤਰੀ ਔਰ ਜਿਹੜੇ ਖਰੀਦ ਏਜੰਸੀਆਂ ਨੇ ਉਹਨਾਂ ਨਾਲ ਜੁੜੇ ਨੁਮਾਇੰਦੇ ਮੁੱਖ ਮੰਤਰੀ ਦੇ ਕੋਲੇ ਪਹੁੰਚੇ ਨੇ, ਬੁਲਾਏ ਗਏ ਨੇ, ਤਾਂ ਇਹਦੇ ਮਾਇਨੇ ਇਹੀ ਕੱਢੇ ਜਾ ਸਕਦੇ ਨੇ ਕਿ ਗੱਲ ਸਿਰਫ ਇਹ ਨਹੀਂ ਕਿ ਕਿਸਾਨਾਂ ਦੀ ਭਾਈ ਮੰਡੀਆਂ 'ਚ ਫਸਲ ਆ ਰਹੀ ਹੈ ਉਹਨੂੰ ਦਿੱਕਤ ਨਾ ਆਵੇ। ਗੱਲ ਸਿਰਫ ਇਹ ਨਹੀਂ, ਗੱਲ ਇਹ ਹੈ ਕਿ ਕਿਸਾਨ ਨੇ ਮੰਡੀ 'ਚ ਲੈ ਕੇ ਆਉਣੀ ਹੈ, ਆੜ੍ਹਤੀਏ ਨੇ ਉਹਨੂੰ ਵੇਚਣ ਤੱਕ ਕਰਨਾ, ਖਰੀਦ ਏਜੰਸੀਆਂ ਨੇ ਉਹਨੂੰ ਖਰੀਦ ਕਰਨਾ, ਖਰੀਦ ਕਰਕੇ ਉਹਦੀ ਲਿਫਟਿੰਗ ਕਰਨੀ ਹੈ। ਇਹ ਇੱਕ ਪੂਰੀ ਚੇਨ ਹੈ ਤੇ ਜੇ ਕਿਤੇ ਇੱਕ ਕੜੀ ਵੀ ਵਿੱਚ ਟੁੱਟ ਜਾਂਦੀ ਹੈ ਤਾਂ ਇਹ ਪੂਰੀ ਦੀ ਪੂਰੀ ਚੇਨ ਹੈ ਜਿਹੜੀ ਉਹ ਉੱਥੇ ਕਹਿ ਸਕਦੇ ਆ ਕਿ ਖਰਾਬ ਹੋ ਜਾਣੀ ਹੈ। ਇਸ ਚੇਨ ਨੂੰ ਕਿਵੇਂ ਕੰਟੀਨਿਊ ਕਰਨਾ, ਆੜਤੀਆ ਵੀ ਰਾਜੀ ਹੋਣਾ ਚਾਹੀਦਾ, ਕਿਸਾਨ ਨੂੰ ਵੀ ਮੁਸ਼ਕਲ ਨਹੀਂ ਹੋਣੀ ਚਾਹੀਦੀ, ਏਜੰਸੀਆਂ ਵੀ ਰੈਡੀ ਹੋਣੀਆਂ ਚਾਹੀਦੀਆਂ ਨੇ ਉਹ ਪੂਰੀ ਲਿਫਟਿੰਗ ਦੇ ਲਈ, ਔਰ ਲਿਫਟਿੰਗ ਹੋਣੀ ਵੀ ਚਾਹੀਦੀ ਆ। ਸੂਬਾ ਸਰਕਾਰ ਤੇ ਕੇਂਦਰ ਸਰਕਾਰ, ਇਹ ਸਾਰਾ ਤਾਲਮੇਲ ਆ ਵਿਜੇ ਇੱਕ, ਤਾਂ ਉਹ ਤਾਲਮੇਲ ਕਿਵੇਂ ਬਿਠਾਉਣਾ ਉਹ ਜ਼ਿੰਮੇਵਾਰੀ ਸਰਕਾਰ ਦੀ ਬਣ ਜਾਂਦੀ ਆ। ਤਾਂ ਹੁਣ ਉਸੇ ਤਾਲਮੇਲ ਨੂੰ ਫਿੱਟ ਕਰਨ ਦੇ ਲਈ, ਉਸੇ ਤਾਲਮੇਲ ਨੂੰ ਬਿਲਕੁਲ ਸਮੂਥ ਕਰਨ ਦੇ ਲਈ ਮੁੱਖ ਮੰਤਰੀ ਨੇ ਮੀਟਿੰਗ ਬੁਲਾਈ ਹੈ। ਤਾਂ ਸਾਰਿਆਂ ਨੂੰ ਬੁਲਾ ਲਿਆ ਗਿਆ ਤਾਂ ਕਿ ਕੱਲ ਨੂੰ ਕੋਈ ਇਹ ਨਾ ਰਵੇ ਕਿ ਫਲਾਣੇ ਤੇ ਗੱਲ ਆ ਗਈ ਜਾਂ ਫਲਾਣੇ ਨਾਲ ਆ ਕਮੀ ਰਹੇਗੀ, ਐਸਾ ਨਹੀਂ ਰਹੇਗਾ। ਤਾਂ ਹੁਣ ਥੋੜੀ ਦੇਰ ਤੱਕ ਜਦੋਂ ਇਹ ਮੀਟਿੰਗ ਹੋਵੇਗੀ, ਮੀਟਿੰਗ ਦੇ ਵਿੱਚ ਹਰ if but ਤੇ ਚਰਚਾ ਹੋਵੇਗੀ, ਕਿਉਂ ਆਖਿਰ ਕਿਉਂ ਨਹੀਂ ਹੋ ਸਕਿਆ, ਜੇ ਹੋਊਗਾ ਤਾਂ ਕਿਵੇਂ ਹੋਊਗਾ, ਜੇ ਕਿਸੇ ਨੂੰ ਦਿੱਕਤ ਆ ਤਾਂ ਉਹ ਕਿਉਂ ਆ, ਉਹ ਸਾਰੇ ਚੀਜ਼ਾਂ ਨੇ ਜਿਹੜੀਆਂ ਉਹਨਾਂ ਤੇ ਚਰਚਾ ਕਰਨ ਤੋਂ ਬਾਅਦ ਕੇਂਦਰ ਦੇ ਨਾਲ ਤਾਲਮੇਲ ਕਰਨਾ ਪਿਆ। ਉਹ ਤਾਲਮੇਲ ਕਰਕੇ ਸਾਰੇ ਮਸਲੇ ਦਾ ਅਗਰ ਹੱਲ ਨਿਕਲਦਾ ਤਾਂ ਜਾ ਕੇ ਇਸ ਸਮੱਸਿਆ ਦੇ ਨਾਲ ਨਜਿੱਠਿਆ ਜਾਣਾ। ਤਾਂ ਅੱਜ ਦੀ ਮੀਟਿੰਗ ਤੋਂ ਕਿਤੇ ਨਾ ਕਿਤੇ ਕਿਸਾਨ ਤੇ ਆੜ੍ਹਤੀਏ ਦੋਨਾਂ ਦਾ ਮਸਲਾ ਔਰ ਨਾਲ ਹੀ ਸਰਕਾਰ ਦਾ ਵੀ, ਜੇ ਇਹ ਪੂਰੀ ਸਮੱਸਿਆ ਪੈਦਾ ਹੁੰਦੀ ਹੈ, ਜੇ ਆੜ੍ਹਤੀਏ ਹੜਤਾਲ ਤੇ ਜਾਂਦੇ ਨੇ, ਜੇ ਕਿਸਾਨਾਂ ਦੀ ਫਸਲ ਰੁਲਦੀ ਹੈ, ਜੇ ਮੰਡੀਆਂ 'ਚ ਫਸਲ ਪਈ ਰਹਿੰਦੀ ਹੈ, ਜੇ ਲਿਫਟਿੰਗ ਨਹੀਂ ਹੁੰਦੀ, ਤਾਂ ਉਹਦੇ ਹੀ ਕਿਤੇ ਨਾ ਕਿਤੇ ਸਮੱਸਿਆ ਸਰਕਾਰ ਨੂੰ ਵੀ ਝੱਲਣੀ ਪੈਣੀ ਹੈ, ਏਜੰਸੀਆਂ ਨੂੰ ਵੀ ਝੱਲਣੀ ਪੈਣੀ ਹੈ। ਤਾਂ ਜੇ ਸਾਰੀਆਂ ਚੀਜ਼ਾਂ ਸਮੂਥ ਚੱਲਦੀਆਂ, ਨਾ ਤਾਂ ਸਰਕਾਰ ਨੂੰ ਦਿੱਕਤ ਹੋਣੀ ਹੈ, ਨਾ ਏਜੰਸੀਆਂ ਨੂੰ, ਨਾ ਆੜ੍ਹਤੀਆਂ ਨੂੰ, ਨਾ ਕਿਸਾਨ ਨੂੰ। ਤਾਂ ਪੈਸੇ ਦਾ ਪ੍ਰਬੰਧ ਹੋ ਚੁੱਕਿਆ, ਉਹ ਵੀ ਸਾਫ਼ ਤੌਰ ਤੇ ਪਹਿਲਾਂ ਹੀ ਸੁਨੇਹਾ ਆ ਗਿਆ ਸੀ ਮੁੱਖ ਮੰਤਰੀ ਦੇ ਵੱਲੋਂ ਕਿ ਭਾਈ ਪੈਸੇ ਦਾ ਪ੍ਰਬੰਧ ਹੋ ਗਿਆ, ਉਹ ਕੋਈ ਸਮੱਸਿਆ ਨਹੀਂ। ਹੁਣ ਪੈਸੇ ਦਾ ਪ੍ਰਬੰਧ ਹੋ ਗਿਆ, ਫਸਲ ਵੀ ਤਿਆਰ ਹੈ, ਫਸਲ ਖਰੀਦ ਕੇ ਪੈਸੇ ਦੇਣ ਨੂੰ ਵੀ ਹੈਗੇ ਆ, ਪਰ ਜਿਹੜਾ ਵਿੱਚ ਸਿਸਟਮ ਹੈ ਉਹ ਸਿਸਟਮ ਵੀ ਸਮੂਥ ਕਰਨਾ ਪੈਣਾ। ਉਹ ਸਿਸਟਮ ਨੂੰ ਸਮੂਥ ਕਰਨ ਦੇ ਲਈ ਇਹ ਮੀਟਿੰਗ ਹੈ ਜਿਹੜੀ ਇਹ ਬੁਲਾਈ ਗਈ ਹੈ ਔਰ ਇਸ ਮੀਟਿੰਗ ਤੋਂ ਕਾਫੀ ਉਮੀਦਾਂ ਨੇ ਆੜ੍ਹਤੀਆਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਤੇ ਸਰਕਾਰ ਨੂੰ ਖੁਦ ਵੀ ਕਿ ਇਸ ਮੀਟਿੰਗ ਦੇ ਵਿੱਚ ਸਾਰੇ ਰਾਮ ਰੌਲੇ ਦਾ ਮਸਲੇ ਦਾ ਹੱਲ ਨਿਕਲ ਆਵੇ ਜੀ।
ਠੀਕ ਹੈ, ਫਿਲਹਾਲ ਸ਼ੁਕਰੀਆ, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ ਨਪਿੰਦਰ। ਤੁਸੀਂ ਨਜ਼ਰ ਬਣਾਏ ਰੱਖਿਓ, ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਅਫਸਰ ਪਹੁੰਚ ਚੁੱਕੇ ਨੇ, ਮੰਤਰੀ ਪਹੁੰਚ ਚੁੱਕੇ ਨੇ ਔਰ ਕੀ ਹੁਣ ਫਾਈਨਲ ਡਿਸੀਜਨ ਜਿਹੜਾ ਹੈ ਮੀਟਿੰਗ ਚੋਂ ਨਿਕਲ ਕੇ ਆਉਂਦਾ ਹੈ, ਕਿਉਂਕਿ ਸਾਰਿਆਂ ਦੀਆਂ ਆਸਾਂ ਉਸੇ ਮੀਟਿੰਗ ਤੇ ਨੇ ਕਿ ਆੜ੍ਹਤੀਆਂ ਦੀਆਂ ਮੰਗਾਂ ਦਾ ਹੱਲ ਹੁੰਦਾ ਤਾਂ ਉਹ ਸਟ੍ਰਾਈਕ ਤੇ ਨਹੀਂ ਜਾਣਗੇ, ਮਜ਼ਦੂਰਾਂ ਦੀਆਂ ਮੰਗਾਂ ਦਾ ਹੱਲ ਹੁੰਦਾ ਤਾਂ ਉਹ ਸਟ੍ਰਾਈਕ ਤੇ ਨਹੀਂ ਜਾਣਗੇ। ਸੋ ਕੀ ਮੁੱਖ ਮੰਤਰੀ ਹੁਣ ਆਉਂਦੇ ਹੀ ਇਸ ਮਸਲੇ ਨੂੰ ਹੱਲ ਕਰ ਪਾਉਣਗੇ ਜਾਂ ਫਿਰ ਅਗਲੇ ਦਿਨਾਂ 'ਚ ਹੋਰ ਵੀ ਮੀਟਿੰਗਾਂ ਇਸ ਬਾਬਤ ਚੱਲ ਸਕਦੀਆਂ ਨੇ, ਇਹ ਦੇਖਣਾ ਹੋਵੇਗਾ।